ਇਹ ਕੀ ਹੋ ਰਿਹਾ? ਅਸਲ 'ਚ ਅਸੀਂ ਨਾ ਉਹ ਗਲਾਸ ਲੱਭਣ ਚੱਲੇ ਆ ਵੀ ਉਹ ਗਲਾਸ ਕਿਹਦਾ ਆ। ਰਾਤ ਨੂੰ ਇੱਥੇ ਕਹਿੰਦੇ ਭੂਤ ਆਉਂਦੇ ਆ, ਪੈਗ ਪੁਗ ਲਾਉਂਦੇ ਆ। ਕਿੱਧਰ ਗਿਆ ਗਲਾਸ? ਮੱਛੀ ਫੜਨ ਦਿਆ ਵੀਰ ਮੇਰਾ। ਚਲੋ ਤੁਹਾਨੂੰ ਆਈ ਮੱਛੀ ਦਿਖਾਈਏ, ਮੱਛੀ ਕਿੱਦਾਂ ਫੜਦਾ ਆ। ਲਓ ਜੀ, ਮੈਨੂੰ ਲੱਗਦਾ ਅੜਿਆ ਕੁਛ ਨਾ ਕੁਛ। ਲੱਕੜ ਅੜੀ ਆ, ਲੱਕੜ ਅੜੀ ਆ। ਵੀਰ ਨੂੰ ਪਤਾ ਲੱਗ ਜਾਂਦਾ ਵੀ ਕੀ ਅੜਿਆ ਆ। ਹੈ, ਉਹ ਟੁੱਟ ਗਈ। ਆ ਮੱਛੀ, ਆ ਮੱਛੀ ਫੜੀ ਤਾਂ ਹੈਗੀ ਵੀਰ ਨੇ। ਡੈਮ ਨਾ ਐਵੇਂ ਨਹੀਂਗਾ, ਬੜਾ ਖਤਰਨਾਕ ਆ। ਇੱਧਰ ਵੇਖੋ, ਆ ਕਿੱਡੀ ਵੱਡੀ ਮੱਛੀ ਦਿਖੀ ਸਾਨੂੰ, ਮਰੀ ਹੋਈ। ਮੈਨੂੰ ਲੱਗਦਾ ਕਿਸੇ ਨੇ ਫੜ ਕੇ ਸਿਰ ਵੱਢ ਕੇ ਇੱਥੇ ਰੱਖਤੀ ਆ। ਹੈਲੋ, ਹਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਸਵਾਗਤ ਕਰਦਾ ਤੁਹਾਡਾ Amritsar town rider channel ਤੇ। ਤੇ ਅਸੀਂ ਹੋਸ਼ਿਆਰਪੁਰ ਦੀ ਸੈਰ ਤੇ ਨਿਕਲੇ ਸੀਗੇ ਤੇ ਸ਼ਾਮਾਂ ਦਾ ਸੁਹਾਵਣਾ ਜਿਹਾ ਮੌਸਮ ਦੇਖ ਕੇ ਢੋਲਬਾਹਾ ਡੈਮ ਨੂੰ ਜਾ ਰਹੇ ਹਾਂ। ਬਹੁਤ ਸੋਹਣੀ ਹਵਾ ਚੱਲ ਰਹੀ ਆ। ਮੈਂ ਸ਼ੀਸ਼ਾ ਬੰਦ ਕਰ ਲਿਆ। ਸ਼ੀਸ਼ਾ ਖੋਲ ਕੇ ਦਿਖਾਵਾਂ ਤੇ ਤੁਹਾਨੂੰ ਆਵਾਜ਼ ਵੀ ਮੇਰੀ ਨਹੀਂ ਸੁਣਨੀ ਕਲੀਅਰ। ਬਹੁਤ ਸੁਹਾਵਣਾ ਮੌਸਮ ਆ। ਰੋਡ ਬੜਾ ਸਾਫ਼ ਕਲੀਅਰ ਬਣਿਆ ਹੋਇਆ।
ਉਹ ਨਹੀਂ ਲਿਫਾਫਾ ਵੇਖੋ ਇੱਥੋਂ
ਲਓ ਜੀ, ਥਾਰ ਦਾ ਮੈਪ ਚੈੱਕ ਕਰੋ। ਅਸੀਂ ਜਾ ਰਹੇ ਹੋ ਢੋਲਬਾਹਾ ਲਿਖਿਆ ਨਾ, ਢੋਲਬਾਹਾ ਜਾ ਰਹੇ ਨਾ ਆਪਾਂ, ਢੋਲਬਾਹਾ। ਇਹ ਡੈਮ ਹੈ ਐਕਚੁਅਲ ਚ, ਢੋਲਬਾਹਾ ਡੈਮ। ਠੰਡੀ ਹਵਾ ਆਉਂਦੀ ਠੰਡੀ। ਮੀਂਹ ਪੈ ਗਿਆ ਪਿਆ ਲੱਗਦਾ, ਪਰ ਚਿੱਕੜ ਚੁੱਕੜ ਤੇ ਹੈ ਨਹੀਂ ਕੋਈ। ਤੇ ਆ ਸੰਗਤਾਂ ਕਿੱਥੋਂ ਆਉਂਦੀਆਂ ਵੋਟਾਂ ਪਾ ਕੇ? ਨਹੀਂ, ਮੈਨੂੰ ਲੱਗਦਾ ਰਾਧਾ ਸਵਾਮੀ ਦੇ ਡੇਰੇ ਤੋਂ, ਰਾਧਾ ਸਵਾਮੀ ਦੇ ਡੇਰੇ ਤੋਂ।
ਪੰਜ ਵਾਲਾ ਲਿਫਾਫਾ ਸੀ
ਇਸ ਤਰ੍ਹਾਂ ਇਸ ਤਰ੍ਹਾਂ ਲੱਗਦਾ ਜਿੱਦਾਂ ਨਾ ਮਤਲਬ ਅਨੰਦਪੁਰ ਸਾਹਿਬ ਤੋਂ ਮੰਨਿਆ ਆਉਂਦੇ ਹੁੰਦੇ ਆ, ਹਿਮਾਚਲ ਤੋਂ ਚੱਲੇ। ਇਹ ਵੈਸੇ ਹੀ ਇਹ ਰਸਤਾ ਹਿਮਾਚਲ ਨੂੰ ਜਾਂਦਾ ਹੋਏਗਾ, ਜਾਂਦਾ ਹੋਏਗਾ ਨਾ? ਹਾਂ, ਇਹ ਹਿਮਾਚਲ। ਅੱਛਾ, ਜਿਹੜਾ ਡੈਮ ਆ ਉਹ ਪੰਜਾਬ 'ਚ ਪੈਂਦਾ ਕਿ ਹਿਮਾਚਲ 'ਚ ਪੈਂਦਾ ਆ? ਪੰਜਾਬ 'ਚ ਆ। ਮਤਲਬ ਪੰਜਾਬ 'ਚ ਵੀ ਇਹੋ ਜਿਹੀਆਂ ਬਹੁਤ ਸਾਰੀਆਂ ਜਗ੍ਹਾ ਆ ਘੁੰਮਣ ਵਾਲੀਆਂ। ਕਿੰਨਾ ਸੋਹਣਾ ਰਸਤਾ ਹੈ ਨੀ, ਵਿਊ ਵੇਖ ਕਿੰਨਾ ਸੋਹਣਾ ਹੈ। ਕਿੱਥੇ ਸਕੂਲ ਹੈ? ਮੈਡਮ ਨੂੰ ਵੀਡੀਓ ਕਾਲ ਆ ਗਈ। ਆ ਸਕੂਲ ਦਾ ਰਸਤਾ, ਵਾਹ ਯਾਰ, ਅਮੇਜ਼ਿੰਗ ਹੈ ਯਾਰ। ਮਤਲਬ
ਸਫਰ ਹੁਸ਼ਿਆਰਪੁਰ
ਜੰਗਲ ਦੇ ਵਿੱਚ ਸਕੂਲ। ਇਹ ਨਿੱਕੇ ਨਿੱਕੇ ਕੱਟ ਜੀ ਆਉਂਦੇ ਇਦਾਂ ਕਰਕੇ ਕੀ ਆ ਇਹ? ਚੋਈਆਂ ਚੋਈਆਂ ਮਤਲਬ ਕੀ ਹੁੰਦੀਆਂ ਆ? ਅੱਛਾ, ਇਹਨਾਂ ਦੇ ਵਿੱਚ ਪਾਣੀ ਹੁੰਦਾ ਆ। ਉਹ ਪਹਾੜ ਪਹਾੜੀ ਦੇਖੋ ਸਹਿਜ, ਇੱਧਰ ਵੇਖੋ ਪਹਾੜੀ, ਉਧਰ ਵੇਖੋ, ਉਧਰ ਹੀ ਜਾਣਾ ਆ।
ਪਹਾੜੀ ਇਲਾਕਾ, ਡੈਮ।
ਬਸ ਭਾਈ, ਸਿੱਧਾ ਰਸਤਾ ਅੱਗੇ ਤੋਂ ਹਿਮਾਚਲ ਤੋਂ ਉਹ ਨਿਕਲਦਾ ਸਨ ਚਿੰਤਪੁਰਨੀ।
ਬੱਚੇ ਕਰਨ ਦੇ।
ਅੱਛਾ, ਇਹ ਅੱਛਾ, ਇਹ ਰਸਤਾ ਹਿਮਾਚਲ ਦੇ ਵਿੱਚ ਕਿੱਥੇ ਜਾਂਦਾ ਆ?
ਇੱਥੋਂ ਘੁੰਮਣਾ
ਇਹ ਕਿੱਥੇ ਜਾਂਦਾ ਅੱਗੇ ਹਿਮਾਚਲ ਤੋਂ?
ਠੀਕ ਹੈ।
ਅੱਗੇ।
ਚਿੰਤਪੁਰਨੀ ਜਾਂਦਾ ਭਾਜੀ।
ਚਿੰਤਪੁਰਨੀ ਜਾਂਦਾ ਆ। ਇੱਥੋਂ ਕਿਤੋਂ ਨਾ ਮੁੜਨਾ ਜੇ ਆਹ ਵਾਲਾ
ਇੱਧਰ ਤੇ ਮੌਸਮ ਵਾਧੂ ਠੰਡਾ ਆ ਮੌਸਮ ਇੱਧਰ।
ਹਾਂਜੀ, ਆ ਸੱਜੇ ਪਾਸੇ।
ਆ ਧੂਤ ਕਲਾਂ ਕੂਕਾ ਨੇਟ ਤੋਂ ਨਾ, ਤੇ ਤੁਸੀਂ ਸੱਜੇ ਪਾਸੇ ਹੋਣਾ ਜੇ। ਸ਼੍ਰੀ ਰਾਮ ਜੀ ਦਾ ਬੋਰਡ ਲੱਗਾ
ਕੋਠੇ ਬੈਠੇ, ਕੋਠੇ ਕੋਠੇ ਬੈਠੇ।
ਤੇ
ਦੌਲਤਪੁਰ, ਬਾੜੀ ਖੱਡ, ਮੱਟਾ, ਟੱਪਾ, ਬਹੇੜਾ।
ਆਹ ਸਾਰਾ ਤੁਹਾਨੂੰ ਇਦਾਂ ਦਿਖੇਗਾ ਦੌਲਤਪੁਰ ਬਾੜੀ ਖੱਡ।
ਮੈਂ ਵੀ ਖਾਈ ਜਾਵਾਂ ਨਾਲ ਨਾਲ।
ਠੀਕ ਹੈ।
ਕਿੱਥੇ ਪਹੁੰਚ ਗਿਆ?
ਇੱਥੇ ਨਾ ਪਾਪੂਲਰ ਦੀ ਖੇਤੀ ਬਹੁਤ ਆ। ਪਾਪੂਲਰ ਇੱਥੇ ਮਤਲਬ ਬੀਜ ਕੇ ਤੇ ਵੇਚਦੇ ਨੇ। ਆ ਕਿੰਨੇ ਪਾਪੂਲਰ ਕੀਤੇ ਨੇ।
ਦੀਦੀ ਕੋ ਆਏ ਆ, ਮੁੜ ਕੇ ਹੁਣ ਘੁੰਮਣ ਆਏ ਆ ਉਹਨਾਂ ਦੇ ਘਰ ਤੋਂ।
ਲਓ ਜੀ, ਵਿਊ ਚੈੱਕ ਕਰੋ।
ਹਾਂਜੀ, ਚੈੱਕ ਕਰੋ।
ਭਾਜੀ, ਚੈੱਕ ਕਰੋ ਵਿਊ ਫਿਰ।
ਪਹਾੜੀ ਇਲਾਕੇ।
ਪਹਾੜੀ ਇਲਾਕਾ ਨਹੀਂ, ਇਹ ਪੰਜਾਬ ਆ, ਹਿਮਾਚਲ ਨਹੀਂ ਗਾ ਇਹ। ਬੰਦੇ ਇਦਾਂ ਲੱਗਦੇ ਜਿੱਦਾਂ ਪੰਜਾਬ ਦੇ ਬੈਠੇ ਹੁੰਦੇ, ਹਿਮਾਚਲ ਦੇ ਬੈਠੇ ਹੁੰਦੇ। ਲਾਲਾ ਜੀ ਹਿਮਾਚਲ ਦੇ ਲੱਗਦੇ। ਵਾਹ।
ਵਾਹ, ਲੋ।
ਇੱਥੇ ਡ੍ਰਿਫਟਿੰਗ ਕੀਤੀ ਹੋਵੇ ਨਾ ਗੱਡੀ ਦੀ, ਓਏ ਹੋਏ।
ਆ ਤੂੰ।
ਡੋਨਟ ਬਣਾਈਏ ਇੱਥੇ ਆਣ ਕੇ, ਗੁੱਸੇ ਹੋਣਗੇ ਨਾ? ਹੈ, ਗੁੱਸੇ ਹੋਣਗੇ, ਡੋਨਟ ਨਹੀਂ ਬਣਾਉਣ ਦੇਣਾ। ਕਿੱਧਰ ਜੀ, ਕਿੱਧਰ ਜੀ? ਇੱਥੇ ਕੋਨਾ ਜਾ ਗਿਆ।
ਸੱਜੇ।
ਸੱਜੇ। ਲਓ ਜੀ, ਇੱਥੋਂ ਸੱਜੇ ਮੁੜ ਜਿਓ।
ਸੱਜੇ। ਉਹ ਮੌਂਕੀ ਵੀ ਆ ਗਏ।
ਉਹ ਮੌਂਕੀ ਆ ਗਿਆ ਜੀ।
ਪਾਂਡਾ ਤਾਂ ਬਹੁਤ।
ਆ ਗਏ ਪਹਾੜੀ ਇਲਾਕੇ 'ਚ।
ਸਹਿਜ।
ਮੌਂਕ।
ਸਹਿਜ ਕਿੱਥੇ? ਸਹਿਜ ਕਿੱਥੇ ਚੱਲਿਆ?
ਸਹਿਜ ਉਤਰ ਗਿਆ ਤੇ ਸਹਿਜ ਆ।
ਸਹਿਜ, ਸਹਿਜ ਆਇਆ ਹੀਗਾ।
ਸਹਿਜ ਦੇਖਣਾ ਕੋਈ ਹੁੰਦਾ।
ਕੀੜਾ।
ਅੱਛਾ, ਇੱਥੇ ਹੋਰ ਖੇਤੀ ਨਹੀਂ ਹੁੰਦੀ ਕਣਕ ਸ- ਮਤਲਬ ਵਗੈਰਾ?
ਕਣਕ ਵੱਢ ਹੋ ਗਈ ਹੈ ਨਾ ਹੁਣ।
ਮੈਂ ਸਾਰੇ ਨੇ ਇੱਥੇ ਪਪੂਲਰ ਸਫੇਦੇ ਵਗੈਰਾ ਹੀ ਬੀਜੇ ਆ।
ਨਹੀਂ ਨਹੀਂ ਨਹੀਂ, ਫਸਲ ਹੁੰਦੀ ਆ ਜਿੱਦਾਂ ਹੁਣ ਵਾਢੀ ਹੋ ਚੁੱਕੀ ਹੈ ਨਾ, ਮੀਂਹ ਪਊਗਾ।
ਵਾਹ। ਪਰ ਇਹ ਹੈ ਵੀ ਇਹ ਮਤਲਬ ਇਕੱਲੇ ਜਾਣੇ ਦੇ ਆਉਣ ਦਾ ਜਾਂ ਰਸਤਾ ਵੀ ਮੈਨੂੰ ਨਹੀਂ ਲੱਗਦਾ।
ਉਹ ਦੇਖ ਲੋ ਬਾਈ, ਉਹ ਦੇਖ ਲੋ ਬਾਈ, ਉਹ ਦੇਖ ਲੋ, ਉਹ ਦੇਖ ਲੋ।
ਕਿੱਧਰ ਸਿੱਧਾ?
ਭਾਈ ਹੁਣ
ਪੁੱਛ ਲਓ ਇੱਥੇ
ਕਿੱਧਰ ਕਿੱਧਰ ਪੁੱਛਣਾ?
ਢੋਲ ਬਾਹਾ ਜਾਣਾ ਜੀ, ਢੋਲ ਬਾਹਾ ਡੈਮ। ਨਹੀਂ, ਡੈਮ ਡੈਮ ਇੱਧਰ ਨੂੰ ਜੀ। ਅੱਛਾ ਜੀ।
ਪਲੇਨ ਕਰਨਾ ਪਊਗਾ ਮੈਨੂੰ ਲੱਗਦਾ।
ਨਹੀਂ ਬਾਈ।
ਮੈਨੂੰ ਲੱਗਦਾ ਏਅਰਪੋਰਟ ਨਾ ਵਾ।
ਉਹ ਸਮੋਕ ਤੇ ਕੋਈ ਹੋਊਗਾ ਵੀ।
ਭਾਈ।
ਸ਼ਾਇਦ ਹੀ ਹੋਵੇ।
ਬਾਈ, ਉਹ ਕਹਿੰਦੇ ਉਹ ਕਹਿੰਦੇ ਕਿ ਪਲੇਨ ਕਰਨਾ ਪੈਣਾ ਜੇ।
ਰਸਤਾ ਬਹੁਤ ਵਧੀਆ ਆ। ਟਾਹਣੀਆਂ ਵੱਜਣੀਆਂ ਮੈਡਮ, ਤੁਸੀਂ ਸ਼ੀਸ਼ਾ ਖਲਵਾਇਆ ਆ।
ਹਵਾ ਪਤਾ ਕਿੱਡੀ ਸੋਹਣੀ ਤਾਜੀ।
ਸਹਿਜ ਹੋਵੇ, ਤੇਰਾ ਦੋਸਤ ਅੱਗੇ ਅੱਗੇ ਭੱਜਣ ਦਿਆ।
ਉਹ ਕਹਿੰਦਾ ਇੱਧਰ ਨੂੰ ਆ।
ਕੁਝ ਨਹੀਂ ਪਤਾ ਨਾ।
ਮੁੰਡੇ ਨੂੰ ਉੱਧਰ ਨੂੰ ਆ।
ਢੋਲ ਬਾਹਾ ਡੈਮ, ਡੈਮ ਬਾਈ।
ਇਹ ਤਾਂ ਗੂੰਗਾ ਵਾ।
ਗੱਡੀ ਵੀ ਚੱਲੂਗਾ ਨਾ।
ਹੈ
ਚੱਲ ਜਾਣੀ ਆ, ਸਾਰੇ ਜਾਂਦੀ ਆ।
ਗੱਲ ਇਦਾਂ ਆ ਵੀ ਮੈਪ ਵਗੈਰਾ ਕੁਛ ਨਹੀਂਗਾ, ਪਰ ਇਹ ਆ ਵੀ ਤੁਸੀਂ ਢੋਲ ਬਾਹਾ ਡੈਮ ਪੁੱਛਦੇ ਪੁੱਛਦੇ ਆਇਓ ਤੇ ਦਿਨੇ ਹੀ ਆਇਓ, ਕੋਸ਼ਿਸ਼ ਕਰਿਓ, ਕਿਉਂਕਿ ਰਾਤ ਨੂੰ ਜੇ ਕੋਈ ਨਾ ਮਿਲਿਆ ਤੇ ਫਿਰ ਇਹ ਰ- ਰਸਤਾ ਥੋੜਾ ਜਿਹਾ ਮਤਲਬ ਊਟ ਪਟਾਂਗ ਜਿਹਾ ਹੀ ਆ, ਥੋੜਾ ਪੁੱਛਣਾ ਪੈਂਦਾ ਆ।
ਡਰਾਵਨਾ।
ਤੇ ਇੱਧਰ ਨੂੰ ਇਸ਼ਾਰਾ ਕੀਤਾ ਇੱਧਰ ਨੂੰ।
ਨਹੀਂ ਨਹੀਂ, ਇੱਧਰ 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 ਖੱਬੇ ਖੱਬੇ।
ਇਹਨਾਂ ਨੂੰ ਪੁੱਛ ਲਓ।
ਇਹਨਾਂ ਬਿਲਕੁਲ।
ਢੋਲ ਬਾਹਾ ਡੈਮ ਜੀ, ਡੈਮ ਡੈਮ ਉੱਪਰ।
ਬੈਕਾ ਤੂੰ ਤੂੰ ਬੈਕਾ ਤੂੰ ਤੂੰ ਬੈਕਾ ਤੂੰ ਤੂੰ ਤੂੰ।
ਉਹ ਸਰਕਾਰੀ ਸਕੂਲ ਢੋਲ ਬਾਹਾ ਦਿਖਿਆ? ਸਰਕਾਰੀ ਸਕੂਲ ਢੋਲ ਬਾਹਾ ਦਿਖਿਆ?
ਉਹ ਅੱਗੇ।
ਮੈਨੂੰ ਤਾਂ ਲੱਗਦਾ ਹਿਮਾਚਲ ਆ ਗਏ ਆਪਾਂ ਕਿ ਨਹੀਂ?
ਨਹੀਂ।
ਨਹੀਂ, ਹਿਮਾਚਲ
ਕਿੱਧਰ ਨੂੰ?
ਬਸ ਇੱਧਰ ਨੂੰ ਭਾਈ, ਇੱਧਰ ਨੂੰ ਉੱਪਰ ਰਸਤਾ, ਜਿਹੜਾ ਰਸਤਾ ਮੈਂ ਪਿੱਛੋਂ ਕਹਿੰਦਾ, ਆਪਾਂ ਉਧਰੋਂ ਪੈਣਾ, ਸਿੱਧਾ ਰਸਤਾ ਦਿਖਾਓ।
ਹੁਣ ਉੱਪਰ।
ਢੋਲ ਬਾਹਾ ਡੈਮ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਉੱਪਰ ਹੀ, ਉੱਪਰ ਹੀ। ਇੱਥੋਂ ਦੀਦਾ ਸੀਗਾ ਪਿੱਛੇ।
ਆ ਸਰਕਾਰੀ ਸਕੂਲ ਦੀ ਨਿਸ਼ਾਨੀ ਦਿਖਾਓ ਜੀ। ਇਹ ਚੜਨਾ ਆ ਸਰਕਾਰੀ ਸਕੂਲ।
ਬਸ ਚੱਲੀ ਹੁਣ ਉੱਪਰ ਨੂੰ, ਸਿੱਧਾ ਰਸਤਾ ਉੱਪਰ।
ਮਤਲਬ ਫਿਰ ਇਹ ਟੂਰਿਸਟ ਘੱਟ ਹੀ ਆ ਇੱਧਰ ਥੋੜੇ ਬਹੁਤੇ, ਹਨਾ?
ਠੰਡੀ ਹਵਾ ਆ ਰਹੀ ਹੈ।
ਇੰਨਾ ਜ਼ਿਆਦਾ ਟੂਰਿਸਟ ਦਾ ਹੈ ਨਹੀਂ ਹਾਂ।
ਜੰਗਲ ਜੰਗਲ ਹੀ ਤਾਂ ਹੈਗੇ ਆ ਤੇ ਲੋਕੀ ਡਰਦੇ। ਮੈਂ ਜੰਗਲ ਹੀ ਜੰਗਲ ਤਾਂ ਹੈਗੇ, ਲੋਕੀ ਡਰਦੇ ਡਰਦੇ ਨਹੀਂ ਹੁੰਦੇ।
ਜੰਗਲ ਹੀ ਲੰਗਲ ਆ। ਹੂੰ।
ਤੇ ਆਪਾਂ ਡਰਦੇ ਨੇ ਥਾਰ
ਕੁੱਕਾ ਦੀ ਪਹਾੜੀਆਂ
ਕਿਹੜੀਆਂ ਪਹਾੜੀਆਂ?
ਕਰਕੇ।
ਕਨੇਡ ਦੀਆਂ ਪਹਾੜੀਆਂ ਬਹੁਤ
ਕੁੱਕਾ ਨੇੜ ਦੇ ਕੋਈ ਇੱਕ
ਕੁ ਇਹ ਕੂਕਾਨੇਟ ਆ?
ਖਤਰਨਾਕ। ਨਹੀਂ ਨਹੀਂ, ਇਹ ਤਾਂ ਢੋਲ
ਨਹੀਂ ਨਹੀਂ, ਇਹ ਤਾਂ ਢੋਲ ਵਾ, ਇਹ ਤਾਂ ਕੁਝ ਵੀ ਨਹੀਂ।
ਅੱਛਾ ਅੱਛਾ।
ਵਾਹ ਕੁਛ ਵੀ ਹੈ ਨਹੀਂ।
ਉਹ ਵੀ ਇੱਧਰ ਹੀ।
ਆ ਦਿਖਾਓ, ਸਰਕਾਰੀ ਬੱਸ ਖੜੀ ਹੈ।
ਕਿਹੜੀ ਆ?
ਆਹ ਦੇਖੋ ਇੱਧਰ ਸੱਜੇ ਪਾਸੇ।
ਅੱਛਾ, ਆ ਸਰਕਾਰੀ ਬੱਸ ਖੜੀ ਆ ਢੋਲ ਬਾਹਾ, ਜਲੰਧਰ ਤੋਂ ਢੋਲ ਬਾਹਾ। ਅੱਛਾ, ਜਲੰਧਰੋਂ ਆਈ ਆ ਇਹ, ਪੰਜਾਬ ਰੋਡਵੇਜ ਦੀ ਆ।
ਵੇਖੋ ਵਿਊ ਬਈ, ਆਹ ਦੇਖੋ ਪਹਾੜੀ ਇਲਾਕਾ ਬਈ ਪੂਰਾ ਹੀ ਆ।
ਬਾਈ, ਇੱਥੇ ਮੇਰੀ ਸੱਸ ਲਿਆਂਦੀ ਹੋਵੇ ਨਾ ਤੇ ਮੇਰੀ ਸੱਸ ਨੇ ਕਹਿਣਾ, ਹਾਏ ਦਲੇਰ, ਤੂੰ ਕਿੱਥੇ ਲੈ ਕੇ ਆ ਜਾਨਾ ਤੂੰ ਮੈਨੂੰ।
ਡਰਦੇ ਆ ਉਹ।
ਬਹੁਤ।
ਉਹ ਦੇਖੋ ਉੱਪਰ।
ਇਹ ਪੁੱਠੇ ਪੁੱਠੇ ਰਸਤੇ ਹੀ ਜਾਂਦਾ, ਇਹਨੂੰ ਸਿੱਧੇ ਰਸਤੇ ਲੱਗ।
ਮੈਨੂੰ ਲੱਗਦਾ ਉਹ ਸਿੱਧਾ ਰਸਤਾ ਸੀਗਾ।
ਨਹੀਂ ਨਹੀਂ ਨਹੀਂ, ਇੱਧਰੋਂ ਇੱਧਰੋਂ ਇੱਧਰੋਂ।
ਉਹ ਦੇਖੋ ਮਾਮਾ ਦਿਖਦਾ ਪਿਆ।
ਨਹੀਂ, ਉੱਥੋਂ ਥਾਰ ਲੰਘੀ ਸੀਗੀ।
ਨਹੀਂ, ਇੱਥੋਂ ਗੇਟ ਦੇ ਮੂਹਰੇ ਜਾ ਕੇ ਫਿਰ ਰੁਕਣਾ ਆ।
ਬਈ ਦੇਖੋ, ਬੜਾ ਵਧੀਆ ਰਸਤਾ ਜੇ।
ਵਾਹ, ਮਤਲਬ ਬੜੇ ਲੁਕੇ ਛੁਕੇ ਰਸਤੇ ਨੇ ਹਿਮਾਚਲ ਜਾਣ ਨੂੰ ਵੀ, ਹਨਾ?
ਰਸਤਾ ਬਹੁਤ ਟੌਪ ਦਾ
ਤੂੰ ਕਹਿ ਲੋ।
ਰਸਤਾ ਬਹੁਤ ਟੌਪ ਦਾ ਵਾਕਈ।
ਭਾਜੀ, ਇਹ ਰਸਤਾ ਹੈ ਭਾਜੀ, ਇਹ ਰਸਤਾ ਚਿੰਤਪੁਰਨੀ ਤੱਕ ਇੱਦਾਂ ਰਸਤਾ ਨਾ, ਪਰ ਰਾਤ ਨੂੰ ਮੈਂ ਕਹਿਣਾ ਅੱਖਾਂ ਮੀਟ ਕੇ ਬੰਦਾ ਚੱਲੇ, ਮਲਾਈ ਵਰਗਾ ਰੋਡ ਹੈ ਸਾਰਾ, ਪਰ ਹੈਗਾ ਸੁੰਨਮਸਾਨ ਆ ਸਾਰਾ।
ਲੈ ਵੀ ਇਹਨੇ ਦੂਜਾ ਗੇਅਰ ਲੈ ਲਿਆ ਜੀ। ਓਏ ਹੋਏ। ਅੱਛਾ, ਚਿੰਤਪੁਰਨੀ ਨੂੰ ਜਾਂਦਾ ਜੀ ਇਹ?
ਸਿੱਧਾ ਹੀ ਚਿੰਤਪੁਰਨੀ।
ਇਹ ਰਸਤਾ ਚਿੰਤਪੁਰਨੀ ਨੂੰ ਵੀ ਜਾਂਦਾ ਜੀ ਇਹ।
ਇਹ ਮੈਮ ਇੱਥੋਂ ਸਿੱਧਾ ਦੇਖਿਓ, ਸਿੱਧੀ ਜਾਣਾ ਹੈ। ਉਹ ਸਾਹਮਣੇ ਸਾਹਮਣੇ, ਉਹ ਸਾਹਮਣੇ, ਉਹ ਸਿੱਧੀ।
ਹਾਏ
ਸਾਹਮਣੇ।
ਹਾਂਜੀ।
ਵਾਹ, ਇੱਧਰ ਚਿੰਤਪੁਰਨੀ ਜਾਂਦਾ ਹੋਏਗਾ।
ਆਹ ਦੇਖੋ ਜੀ। ਹਾਂ, ਇਹ ਚਿੰਤਪੁਰਨੀ।
ਠੀਕ ਹੈ ਜੀ, ਸੱਜੇ ਪਾਸੇ ਚਿੰਤਪੁਰਨੀ।
ਅੱਗੇ ਜਾਣੀ ਨਹੀਂ, ਅੱਗੇ ਗੇਟ ਲੱਗਾ ਹੋਣਾ।
ਓਏ ਹੋਏ ਹੋਏ ਹੋਏ, ਕੀ ਗੱਲ, ਅੱਗੇ ਗੱਡੀ ਨਹੀਂ ਜਾਣੀ?
ਨਹੀਂ ਨਹੀਂ, ਗੱਡੀ ਨਹੀਂ ਜਾਣਾ ਇਹਨੇ।
ਓਕੇ, ਨੋ ਐਡਮਿਸ਼ਨ
ਆਇਓ ਆਪ ਦੇ ਲੋਕੀ ਆਉਂਦੇ।
ਉਹ ਦਿਖਣ ਲੱਗ ਪਿਆ ਪਾਣੀ।
ਵਿਦਆਊਟ ਪਰਮਿਸ਼ਨ। ਲਓ ਜੀ, ਉਤਰੋ ਜੀ ਗੱਡੀ ਤੋਂ, ਗੱਡੀ ਕਰਦੀ ਹੈ ਲੋਕ। ਉਹ ਸਾਹਮਣੇ ਆ ਗਿਆ ਜੀ ਢੋਲ ਬਾਹਾ ਡੈਮ।
ਡੈਮ। ਇਹ
ਮੈਡਮ ਜੀ, ਫੋਟੋਆਂ ਫੋਟੋਆਂ ਦੀ ਕਾਹਲੀ ਨਾ ਕਰੋ, ਪਹਿਲਾਂ ਦੇਖ ਲਈਏ।
ਬਚ ਗਿਆ, ਬਚ ਗਿਆ, ਬਚ ਗਿਆ, ਬਚ
ਵਾਹ ਯਾਰ, ਬਹੁਤ ਸੋਹਣਾ ਵਿਊ ਆ ਇੱਥੇ।
ਬਈ, ਉੱਧਰ ਦੇਖੋ, ਉਧਰ
ਕਿੱਧਰ ਬਾਈ? ਉਧਰ ਦੇਖੋ ਬਾਈ ਪਹਿਲਾਂ। ਉਹ ਨਿਆਣਾ ਸਾਂਭ ਲਿਓ ਜੀ ਆਡਾ ਕੋਈ ਨਾ ਕੋਈ। ਨੋ ਐਡਮਿਸ਼ਨ ਵਿਦਆਊਟ ਪਰਮਿਸ਼ਨ।
ਦੇਖੋ ਜੀ, ਬੜਾ ਵਧੀਆ।
ਤੇ ਮੈਨੂੰ ਲੱਗਦਾ ਇਧਰੋਂ ਜਾਣਾ ਵੀ ਆ, ਦੂਜੇ ਰਸਤੇ ਥਾਣੀ ਜਾਣਾ ਆ, ਜਾਣਾ ਪੈਣਾ ਆ। ਆਜੋ ਵੀ ਆਜੋ।
ਆ ਜਾਓ ਵੀ, ਆ ਜਾਓ, ਆਲੂ ਖਾਣਾ ਵਾ, ਆਲੂ ਖਾਣਾ ਕਦੀ ਨਹੀਂ ਗੋਭੀ ਖਾਣੀ ਆਪਾਂ, ਤੁਹਾਨੂੰ ਤਾਂ ਪਤਾ ਹੀ ਹੈ।
ਰਸਤਾ ਥੋੜਾ ਊਟ ਪਟਾਂਗ ਜਿਹਾ ਹੀ ਆ। ਉਹ ਲੱਗੀ ਪਾਰਕਿੰਗ।
ਪਾਪਾ ਜੀ, ਜੇ ਆ ਆਪਣੀ ਮੰਮੀ ਦੀ ਸਕੂਟੀ ਹੁੰਦੀ ਨਾ, ਚੜ ਜਾਣੀ ਸੀ, ਆ ਜਾਣੀ ਸੀ, ਆ ਜਾਣੀ ਸੀ।
ਚੜ ਜਾਣੀ ਸੀ। ਓਕੇ ਓਕੇ। ਲਓ ਵੀ, ਛੁੱਟੀਆਂ ਦੇ ਨਜ਼ਾਰੇ, ਬੱਚਿਆਂ ਨੂੰ ਘੁਮਾਓ ਇੱਥੇ ਫ੍ਰੀ ਚ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਇੱਥੇ ਕੋਈ ਐਕਟੀਵਿਟੀਜ਼ ਨਹੀਂ ਹੈਗੀ ਕੋਈ, ਮਤਲਬ ਬੇੜੀ ਵਗੈਰਾ ਕੁਛ ਨਹੀਂ? ਦੂਜੇ ਕਿਹੜਾ ਕਿਹੜਾ ਡੈਮ? ਮਰੋਟਿਆਂ ਵਾਲਾ ਹੋਟਲ, ਬੇੜੀਆਂ ਘੁੰਮਣ। ਪਰ ਇਹ ਫਿਰ ਨੈਚੁਰਲ ਹੋ ਗਿਆ ਨਾ ਤੁਹਾਨੂੰ, ਮਤਲਬ ਤੁਹਾਨੂੰ ਸਾਫ ਸੁਥਰੀ ਨੈਚੁਰਲ ਚੀਜ਼ ਦਿਖਾਈਏ ਤੇ ਇਹ ਡੈਮ। ਸਹਿਜ, ਇੱਧਰ ਹੋ ਜਾਓ ਤੁਸੀਂ, ਡੇਗਣਾ ਪਿਓ ਵਿੱਚ। ਕਿੰਨਾ ਸੋਹਣਾ ਵਿਊ ਆ।
ਅੰਦਰ ਕਿੰਨਾ ਡੂੰਘਾ ਹੋਊਗਾ ਪਾਣੀ ਦੇ ਅੰਦਰ ਇਹ?
ਪੰਦਰਾਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤਰ, ਸੱਤਰ ਅੱਸੀ ਫੁੱਟ ਤੇ ਮੈਨੂੰ ਲੱਗਦਾ ਆਹੀ ਆ ਆ ਜਿਹੜਾ ਇੱਥੋਂ ਪਾਣੀ ਦਾ ਹੈਗਾ ਨਾ।
ਕਿੰਨਾ? ਇਹ ਤੋਂ ਥੱਲੇ ਪਤਾ ਕਿੰਨਾ ਹੈ? ਅਠਾਈ ਸੌ ਫੁੱਟ।
ਅਠਾਈ ਸੌ ਫੁੱਟ ਥੱਲੇ ਇੰਨਾ ਡੂੰਘਾ ਆ ਇਹ। ਇਹ ਬਹੁਤ ਡੂੰਘਾ ਆ। ਦੱਸਦੇ ਵੀ ਇਹਦੇ ਇਹਦੇ ਅੰਦਰ ਨਾ ਘਰ ਵਸੇ, ਮਤਲਬ ਮੰਦਿਰ ਵਗੈਰਾ। ਜਦੋਂ ਇਹਦਾ ਲੈਵਲ ਘਟਦਾ ਹੈ ਨਾ, ਤੇ ਉਹ ਘਰ, ਉਹ ਮੰਦਿਰ ਦਿਖਦੇ ਨੇ।
ਪਾਣੀ ਵੱਧ ਗਿਆ ਹੋਣਾ ਕਿਰਾਂ ਹੁਣ।
ਪਾਣੀ ਵੱਧ ਗਿਆ ਆ।
ਵਧਿਆ ਪਾਣੀ।
ਅੱਛਾ, ਤੇ ਇਹ ਪਾਣੀ ਆਉਂਦਾ ਕਿੱਥੋਂ ਆਏ?
ਇਹ ਪਾਣੀ ਆਉਂਦਾ ਕਿੱਥੋਂ ਆ? ਅੱਛਾ, ਇੱਕ ਹੋਰ ਤੁਹਾਨੂੰ ਦੱਸਦਾ, ਜਿੱਦਾਂ ਸ਼ਿਵਾਲਿਕ ਦੀਆਂ ਪਹਾੜੀਆਂ ਮਸ਼ਹੂਰ ਹੋਈਆਂ ਨਾ, ਤੇ ਇਹ ਇੱਕ ਮਤਲਬ ਅਨਐਕਸਪਲੋਰ ਜਗ੍ਹਾ ਕਹਿ ਸਕਦੇ ਇਹਨੂੰ ਤੁਸੀਂ। ਇਹ ਐਕਸਪਲੋਰ ਇੰਨੀ ਹੋਈ ਨਹੀਂ ਗੀ ਅਜੇ। ਤੇ ਇਹ ਹਿਮਾਚਲ ਮੇਰੇ ਖਿਆਲ ਇੱਧਰ ਹੋਏਗਾ ਫਿਰ, ਆ ਸਾਰਾ ਹਿਮਾਚਲ ਹੋਏਗਾ।
ਅੱਗੇ ਹਿਮਾਚਲ।
ਆ ਸਾਰਾ ਹਿਮਾਚਲ ਹੈ, ਇੱਧਰ ਸਾਰਾ ਹਿਮਾਚਲ ਆ, ਫਿਰ ਇੱਧਰ ਪੰਜਾਬ ਆ ਸਾਰਾ।
ਫਿਰ ਹਿਮਾ ਫਿਰ ਹਿਮਾਚਲ ਪਹੁੰਚ ਗਏ ਕਿ।
ਇੱਥੋਂ ਦੇ ਲੋਕਲ ਵਸਨੀਕ ਮੈਨੂੰ ਲੱਗਦਾ ਇੱਥੇ ਆਉਂਦੇ ਹੋਣਗੇ। ਬਹੁਤਾ ਕੋਈ ਟੂਰਿਸਟ ਵਾਲਾ ਉਹ ਹੈ ਨਹੀਂਗਾ ਸਿਸਟਮ ਇੱਥੇ ਵੀ ਬਹੁਤ ਦੂਰ ਦੂਰ ਵਾਲੇ ਟੂਰਿਸਟ ਨਹੀਂ ਆਉਂਦੇ, ਤੇ ਪਰ ਇਹ ਆ ਵੀ ਲੋਕਲ ਵਸਨੀਕ ਆਉਂਦੇ ਨੇ ਤੇ ਉਹ ਇੱਥੇ ਚਿਲ ਕਰਦੇ ਆ, ਇੰਜੋਏ ਕਰਦੇ ਨੇ। ਠੀਕ ਹੈ ਜੀ, ਫੈਮਲੀਜ਼ ਆਉਂਦੀਆਂ ਨੇ। ਐਸੀ ਕੋਈ ਡਰਨ ਵਾਲੀ ਉਹ ਗੱਲ ਵੀ ਨਹੀਂ ਹੈਗੀ। ਬਹੁਤ ਸੋਹਣਾ ਮਾਹੌਲ ਆ, ਸਾਫ ਸੁਥਰਾ ਮਾਹੌਲ ਆ। ਠੀਕ ਹੈ, ਸ਼ਾਂਤ ਮਾਹੌਲ ਆ, ਕਿੱਡੀ ਸੋਹਣੀ ਸਾਫ ਸੁਥਰੀ ਹਵਾ ਚੱਲ ਰਹੀ। ਇਧਰਲੇ ਪਾਸੇ ਸਾਰਾ ਪੰਜਾਬ ਆ, ਪੰਜਾਬ ਦੇ ਵੀ ਟਿੱਬੇ ਟਿੱਬੇ ਜੇ ਵਾਲੇ ਪਹਾੜ ਅਹ ਘਰ ਆ, ਤੇ ਇਧਰਲੇ ਪਾਸੇ ਸਾਰਾ ਹਿਮਾਚਲ ਆ।
ਇਹ ਦੇਖੋ ਮੇਰੀ ਆਲੂ।
ਮਤਲਬ ਜਿਨ੍ਹਾਂ ਦਾ ਬਜਟ, ਕਿੰਨੀਆਂ ਸੋਹਣੀਆਂ ਪੌੜੀਆਂ ਨਾ, ਜਿਨ੍ਹਾਂ ਦਾ ਬਜਟ ਘੱਟ ਆ, ਜਿਨ੍ਹਾਂ ਦਾ ਬਜਟ ਘੱਟ ਆ, ਇੱਥੇ ਬੜਾ ਬੜਾ ਸੋਹਣਾ ਇੰਜੋਏ ਕਰ ਸਕਦੇ ਆਣ ਕੇ। ਨਾਲੇ ਇੱਕ ਅੱਧੀ ਛੁੱਟੀ ਦੀ ਪਹਾੜੀਆਂ 'ਚ ਦੂਰ ਦੂਰ ਜਾਓ ਤੇ ਦੋ ਤਿੰਨ ਛੁੱਟੀਆਂ ਲੱਗਣੀਆਂ ਪੈਣੀਆਂ। ਇੱਥੇ ਇੱਕ ਛੁੱਟੀ 'ਚ ਜਾ ਜਾਓ ਕੰਮ, ਸਵੇਰੇ ਆਓ ਸ਼ਾਮੀ ਨਿਕਲ ਜਾਓ। ਇਹ ਅੰਮ੍ਰਿਤਸਰ ਆਪਾਂ ਨੂੰ ਕਿੰਨਾ ਕਿਲੋਮੀਟਰ ਪਿਆ ਸਾਰਾ? ਇੱਕ ਸੌ ਤੇ ਵੀਹ ਕਿਲੋਮੀਟਰ ਦੇ ਲਗਭਗ ਆ ਅੰਮ੍ਰਿਤਸਰੋਂ ਇਹ।
ਹਾਂਜੀ।
ਇਹ ਕੀ ਹੋ ਰਿਹਾ? ਇਹ ਕੀ ਹੋ ਰਿਹਾ?
ਆਲੂ।
ਉੱਡਣ ਲੱਗੇ ਜੀ? ਉੱਡਣ ਉੱਡੋਗੇ ਤੇ ਇੱਧਰ ਨਾ ਡਿੱਗਿਓ, ਇੱਧਰ ਡਿੱਗਿਆ ਕੁਛ ਨਹੀਂ, ਹੱਡੀਆਂ ਹੀ ਟੁੱਟਣੀਆਂ। ਇੱਧਰ ਡਿੱਗਿਓ ਜਿਹੜਾ।
ਪਨੀਰ ਕਰਿਆ ਹੋ ਜਾਣਾ।
ਪਲੇਨ ਕ੍ਰੈਸ਼ ਹੋ ਚੱਲਿਆ।
ਉਹ ਬਾਈ ਵੇਲੋ ਬੜਾ ਸੋਹਣਾ ਵਿਊ ਜੇ।
ਅੱਛਾ, ਉਹ ਦੱਸਦੇ ਕਿਸੇ ਜਠੇਰੇ ਦੀ ਜਾਂ ਕਿਸੇ ਪੁਰਾਣੇ ਬਜ਼ੁਰਗਾਂ ਦੀ ਜਗ੍ਹਾ ਆ ਕਿਤੇ। ਥੱਲਿਓਂ ਦੂਜੇ ਪਾਸੇ ਪੌੜੀਆਂ ਆਉਂਦੀਆਂ, ਲੋਕ ਜਾਂਦੇ ਨੇ ਉੱਤੇ।
ਪਾਪਾ ਜੀ, ਮੰਮਾ ਬੁਲਾਉਂਦੇ।
ਹੈਂ? ਕੀ ਕੀ ਆ? ਨਸ਼ੇੜੀ ਜਾਂਦੇ ਆ। ਹਾਂ, ਉਹ ਨਸ਼ੇ ਹੁਣ ਭਾਵੇਂ ਨਸ਼ੇੜੀ ਜਾਂਦੇ ਹੋਣ, ਕਿਉਂਕਿ ਪੰਜਾਬ ਦਾ ਮਾਹੌਲ ਉਹੋ ਜਿਹਾ ਹੀ ਆ। ਹਾਂਜੀ, ਤੁਸੀਂ ਕੈਨੇਡਾ ਫੋਨ ਲਾ ਕੇ ਬੈਠ ਜਾਗੇ ਜੀ। ਮਮਾ ਨੂੰ ਵੀਡੀਓ ਕਾਲ ਕਰੋ, ਮਮਾ ਨੂੰ ਵੀਡੀਓ ਕਾਲ ਕਰੋ।
ਹਾਂ, ਬੱਤੀ ਪੰਜਾਹ ਬੱਤੀ ਪੰਜਾਹ।
ਹੈ
ਠੀਕ ਹੈ, ਜਿੰਨੇ ਦਊ ਨਾ।
ਗਲਾਸ ਹਨਾ?
ਹਾਂਜੀ, ਕਿਹਾ।
ਹਾਂ, ਜਿੰਨੇ ਦਊਗਾ ਕੋਈ ਗੱਲ ਨਹੀਂ। ਇਹ ਕੈਮਰੇ ਦਾ ਜ਼ੂਮ ਬੜਾ ਤਕੜਾ ਆ। ਉਹ ਸਟੀਲ ਦਾ ਗਲਾਸ ਪਾਣੀ ਦੇ ਵਿੱਚ। ਅੱਛਾ, ਇਹਦੀ ਇਹਦੀ ਨਾ ਆਵਾਜ਼ ਚੈੱਕ ਕਰੋ, ਕਿੰਨੀ ਹਵਾ ਆ ਰਹੀ ਹੈ, ਬਹੁਤ ਹਵਾ ਆ। ਕਿੰਨਾ ਸੋਹਣਾ ਵਿਊ ਆ।
ਅੱਛਾ, ਨਾਲ ਦੇ ਮੇਰੇ ਕਹਿ ਰਹੇ ਇਦਾਂ ਮੈਕਸੀਕੋ ਦੀ ਡੋਂਕੀ ਲਵਾਈ ਜਾਂਦੀ ਹੈ। ਵਿਊ ਤੇ ਉਹੋ ਜਿਹਾ ਲੱਗਦਾ ਜਿਹੜਾ ਆ ਜਾ ਮੈਕਸੀਕੋ ਚੱਲੀਏ ਵਿੱਚ ਹੈਗਾ ਹੀ ਨਾ, ਪਨਾਮਾ ਦੇ ਜੰਗਲ ਆ ਇਹ। ਹਵਾ ਹਵਾ ਬਹੁਤ ਠੰਡੀ ਔਰ ਤੇਜ਼ ਬਹੁਤ ਆ। ਇਧਰ ਪੰਜਾਬ ਵਾਲੇ ਪਾਸੇ ਕਾਲੀ ਘਟਾ ਛਾ ਗਈ ਆ। ਕਿੱਡਾ ਸੋਹਣਾ ਮੌਸਮ ਹੈ। ਇਹ ਹੁਸ਼ਿਆਰਪੁਰ ਹੋਏਗਾ ਕਿ ਜਲੰਧਰ ਹੋਏਗਾ? ਇੱਧਰ ਲੋਕੇਸ਼ਨ ਕਿਹੜੀ ਹੋਏਗੀ ਇੱਧਰ?
ਬਾਈ ਦੇ ਪਰ ਤੁਸੀਂ ਇਹ ਲੋਕੇਸ਼ਨ ਨਹੀਂ ਕਹਿਣੀ ਹੈਗੀ।
ਹੈ ਹੈ
ਇਸਕੋ ਪਨਾਮਾ ਜੰਗਲਾਂ 'ਚ ਅਸੀਂ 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 ਇਸ ਟਾਈਮ ਡੌਂਕਰਾਂ ਨੂੰ ਉਡੀਕਦੇ ਪਏ ਹਾਂ।
ਅਸੀਂ ਇਸ ਟਾਈਮ ਡੌਂਕਰਾਂ ਨੂੰ ਉਡੀਕਦੇ ਪਏ ਆ ਜੀ। ਅੱਛਾ ਜੀ, ਮੇਰੇ ਨਾਲ ਦੇ ਕਹਿ ਰਹੇ ਅਸੀਂ ਇਸ ਟਾਈਮ ਨਾ ਡੌਂਕਰਾਂ ਨੂੰ ਉਡੀਕਦੇ ਪਏ ਆ ਤੇ ਇਹ ਪਨਾਮਾ ਦੇ ਜੰਗਲ ਆ। ਇੱਧਰ ਦੇਖੋ, ਸਹੀ ਬਿਲਕੁਲ ਪਨਾਮਾ ਦੇ ਜੰਗਲ ਆ। ਇਹ ਜਲੰਧਰ ਤੇ ਹੁਸ਼ਿਆਰਪੁਰ ਦੀ ਲੋਕੇਸ਼ਨ ਨਹੀਂ, ਇਹ ਪਨਾਮਾ ਦੇ ਜੰਗਲ ਆ। ਅਸੀਂ ਨਾ ਇਹਨੂੰ ਪਾਰ ਕਰਕੇ ਨਾ ਇੱਧਰ ਵਾਲੀ ਨੂੰ ਮੈਕਸੀਕੋ ਜਾਣਾ ਆ। ਅੱਛਾ, ਉਹ ਦੇਖੋ ਮੁੰਡਾ ਗਿਆ, ਮੈਂ ਮੈਂ ਝੂਠ ਨਹੀਂ ਬੋਲਦਾ, ਮੁੰਡਾ ਗਿਆ ਉਹ ਵੇਖੋ ਡੋਂਕੀ ਲਾਉਣ। ਡੋਂਕੀ ਮਤਲਬ ਡੁੱਬੀ ਲਾਉਣ। ਇਹਦੀ ਫਲਾਈਟ ਇੱਧਰੋਂ ਹੀ। ਬਾਈ ਮਿਲ ਗਈ ਡੋਂਕੀ, ਡੋਂਕਰ ਮਿਲ ਗਏ ਆ। ਪਾਣੀ ਵੀ ਲੈ ਜਾਣਾ ਸੀ ਨਾਲ। ਐਡੀ ਤੇਜ਼ ਹਵਾ ਹੈ ਨਾ, ਉਹ ਦੇਖੋ ਉੱਪਰ ਨਾ ਲਾਈਟ ਵਾਲਾ ਉਹ ਹਿਲਦੇ ਆ, ਇਹ ਹਵਾ ਦੇ ਨਾਲ ਹੀ ਹਿਲਦੇ ਆ। ਇੱਥੋਂ ਨਾ ਥੱਲੇ ਪੌੜੀਆਂ ਵੀ ਬਣੀਆਂ ਹੋਈਆਂ ਬੜੀਆਂ ਸੋਹਣੀਆਂ ਸੋਹਣੀਆਂ ਪੱਥਰਾਂ ਦੀਆਂ। ਥੱਲੇ ਚੱਲ ਕੇ ਵੇਖਦੇ ਆ। ਵਾਹ, ਸਹਿਜ ਧਿਆਨ ਨਾਲ। ਲਓ ਜੀ, ਡੋਂਕਰ ਮਿਲ ਗਏ। ਉਹ ਲਾਸਟ ਦੇਖਦਾ, ਉਹ ਬੰਦਾ ਬੈਠਾ, ਉਹ ਉਹ ਸਾਡਾ ਡੋਂਕਰ ਆ, ਉਹ ਵਾਲਾ
ਉਹਦੇ ਚਕਾ ਰਹੇ।
ਉਹ ਸਾਡਾ ਡੋਂਕਰ ਆ, ਸਾਨੂੰ ਉਹ ਮੈਕਸੀਕੋ ਲੈ ਕੇ ਚੱਲੇਗਾ। ਬਾਈ ਜਿਹੜਾ ਇੱਥੋਂ ਫਿਸਲ ਗਿਆ ਸਿੱਧਾ ਮੈਕਸੀਕੋ ਜਾਏਗਾ, ਆਰਾਮ ਨਾਲ ਆਇਓ। ਜੋਤੀ ਫ੍ਰੀ ਦੇ ਵਿੱਚ ਰਾਈਡ ਕਰ ਲੋ, ਸਲਾਈਡ ਫ੍ਰੀ ਦੇ ਵਿੱਚ। ਪਾਣੀ ਇਹ ਕਿੰਨਾ ਪਾਣੀ ਆ, ਪਾਣੀ ਲੈ ਕੇ ਨਾ ਕੀ ਕਰਨਾ ਤੇ ਪਾਣੀ ਨਾਲ ਨਾਲਾ ਵਿੱਚ ਚੁੱਪੀਆਂ ਲਾ। ਠੰਡਾ ਪਾਣੀ ਹੁਣ ਗੱਡੀ 'ਚ ਆ ਤੇ ਇੱਥੇ ਕਿੱਥੇ ਆ?
ਇਹ ਦਿਖਾਇਆ ਸੀ ਨਾ ਪਰ ਫੜ ਦੀ ਹੱਥ ਦਾ।
ਥੱਲੇ ਉਹਦੀ ਪਾਪ ਰਾਜੂ ਵੀ।
ਪੌੜੀਆਂ ਉੱਥੇ ਖਤਮ ਹੋ ਗਈਆਂ ਆ, ਪਰ ਅਸੀਂ ਪੁੱਠੇ ਪੰਗੇ ਲੈਣ ਨੂੰ ਹੋਰ ਥੱਲੇ ਤੁਰ ਗਏ ਆ ਤੇ ਅਸੀਂ ਐਦਾਂ ਤੁਰਾਂਗੇ ਜਿੱਦਾਂ ਪੁੱਠੇ ਪੈਰਾਂ ਵਾਲੀ ਚੜੇਲ ਤੁਰਦੀ ਆ ਨਾ। ਅਸਲ 'ਚ ਅਸੀਂ ਨਾ ਉਹ ਗਲਾਸ ਲੱਭਣ ਚੱਲੇ ਆ ਵੀ ਉਹ ਗਲਾਸ ਕਿਹਦਾ ਆ। ਰਾਤ ਨੂੰ ਇੱਥੇ ਕਹਿੰਦੇ ਭੂਤ ਆਉਂਦੇ ਆ, ਪੈਗ ਪੁੱਗ ਲਾਉਂਦੇ ਆ। ਕਿੱਧਰ ਗਿਆ ਗਲਾਸ? ਉਹ ਜੇ ਗਲਾਸ। ਨਹੀਂ ਗਲਾਸ ਹੈ ਕਿੱਥੇ? ਨਹੀਂ ਹੋਰ ਕੁਛ ਆ ਉਹ।
ਤੇ ਭਾਈ।
ਉਹ ਅੱਛਾ ਸੋਰੀ, ਸਾਨੂੰ ਨਾ ਭੁਲੇਖਾ ਲੱਗ ਗਿਆ ਸੀ, ਇਹ ਨਾ ਉਹ ਡੌਂਕਰ ਨੀਗਾ, ਇਹ ਮਛਵਾਰਾ ਆ, ਮੱਛੀ ਫੜਨ ਦਾ ਵੀਰ ਮੇਰਾ। ਚਲੋ ਤੁਹਾਨੂੰ ਆਈ ਮੱਛੀ ਦਿਖਾਈਏ, ਮੱਛੀ ਕਿੱਦਾਂ ਫੜਦਾ ਆ। ਹਾਂਜੀ ਬਾਈ ਜੀ, ਕੁੰਡੀ ਪਾਈ ਜੇ? ਆਈ ਮੱਛੀ ਮੁੱਛੀ ਕੋਈ ਕਿ ਨਹੀਂ? ਅਜੇ ਨਹੀਂ ਆਈ? ਅਜੇ ਨਹੀਂ ਆਈ, ਅਜੇ ਦਿਹਾੜੀ ਨਹੀਂ ਪਈ। ਦਿਹਾੜੀ ਵਾਸਤੇ, ਖਾਣ ਵਾਸਤੇ? ਖਾਣ ਵਾਸਤੇ। ਵਾਹ ਜੀ ਵਾਹ। ਇੱਕ ਉੱਥੇ ਬੈਠਾ ਸੀ ਭਾਈ ਮੱਛੀ ਫੜਨ ਨੂੰ, ਤੇ ਆਹ ਕੁੰਡੀ ਪਾਈ ਆ ਵੀਰ ਨੇ। ਛੱਲਾਂ ਛੱਲਾਂ ਬਹੁਤ ਤੇਜ਼ ਆ। ਅੱਛਾ, ਇਹ ਪਾਣੀ ਆਉਂਦਾ ਪਿੱਛੋਂ, ਪਤਾ ਕਿੱਥੋਂ ਆਉਂਦਾ ਕੁਛ ਕਿ ਇੱਥੇ ਇਦਾਂ ਹੀ ਆ, ਸਮੁੰਦਰ ਵਾਂਗੂ ਹੀ ਆ?
ਇਹ ਆਉਂਦਾ ਤੋਂ ਦੋ ਪ੍ਰੋ ਲੱਗ ਦੋ
ਕਿੱਥੋਂ? ਗੋ ਗੋਮਤੀਪੁਰ, ਦੌਲਤਪੁਰ, ਦੌਲਤਪੁਰ ਲਾਗੋਂ ਇਹ ਪਾਣੀ ਆਉਂਦਾ ਆ।
ਦੋ ਦੋ ਦੋ
ਛਾਲਾਂ ਛੱਲਾਂ ਚੈੱਕ ਕਰੋ, ਛੱਲਾਂ ਬੜੀਆਂ ਤੇਜ਼ ਆ, ਬਹੁਤ ਤੇਜ਼ ਪਾਣੀ ਆ। ਮੈਡਮ ਜੀ, ਸਿੱਧੀ ਮੈਕਸੀਕੋ ਜਾ ਕੇ ਰੁਕਣਾ ਈ, ਧਿਆਨ ਨਾਲ। ਵੇਖ ਵੇਖ, ਹੋਰ ਤੇਜ਼ ਹੋ ਗਈ, ਹੋਰ ਤੇਜ਼ ਹੋ ਗਈ ਨਾ।
ਮਾੜੀ ਖਤਰੇ ਇਹਦੇ ਤੇ ਰੁਕ ਗਿਆ ਨਾ।
ਪੰਗਾ is not ਚੰਗਾ, ਠੀਕ ਹੈ। ਲਓ ਜੀ, ਮੈਨੂੰ ਲੱਗਦਾ ਅੜਿਆ ਕੁਛ ਨਾ ਕੁਛ। ਲੱਕੜ ਅੜੀ ਆ, ਲੱਕੜ ਅੜੀ ਆ। ਵੀਰ ਨੂੰ ਪਤਾ ਲੱਗ ਜਾਂਦਾ ਵੀ ਕੀ ਅੜਿਆ ਹੈ। ਹੈਂ, ਉਹ ਟੁੱਟ ਗਈ। ਆ ਮੱਛੀ, ਆ ਮੱਛੀ ਫੜੀ ਤੇ ਹੈਗੀ ਵੀਰ ਨੇ। ਆਹ ਵੇਖ ਮੱਛੀ ਫੜੀ। ਅੱਛਾ, ਇਹ ਕਿਹੜੀ ਮੱਛੀ ਆ?
ਇਹ ਗੋਲਡਨ।
ਕਿਹੜੀ?
ਗੋਲਡਨ।
ਗੋਲਡਨ, ਗੋਲਡਨ ਮੱਛੀ। ਇਹ ਡੈਮ ਨਾ ਐਵੇਂ ਨਹੀਂਗਾ, ਬੜਾ ਖਤਰਨਾਕ ਆ। ਇੱਧਰ ਵੇਖੋ, ਆ ਕਿੱਡੀ ਵੱਡੀ ਮੱਛੀ ਦਿਖੀ ਸਾਨੂੰ, ਮਰੀ ਹੋਈ। ਮੈਨੂੰ ਲੱਗਦਾ ਕਿਸੇ ਨੇ ਫੜ ਕੇ ਸਿਰ ਵੱਢ ਕੇ ਇੱਥੇ ਰੱਖਤੀ ਆ। ਪਤਾ ਨਹੀਂ ਸਿਰ ਵੱਢ ਕੇ ਰੱਖੀ ਜਾਂ ਥੱਲੇ ਕਿਸੇ ਨੇ ਖਾ ਲਈ ਮੱਛੀ।
ਜਿਹੜੇ ਵੇਖਦੇ ਅਗਲੇ ਇੱਥੋਂ ਸੈੱਟ ਹੋ ਕੇ ਚੱਲ ਜਾਂਦਾ।
ਇੱਥੇ ਆਉਣ ਦਾ ਮਜ਼ਾ ਬਹੁਤ ਆ। ਆਰਾਮ ਨਾਲ ਬੰਦਾ ਆਪਣੀ ਕੋਈ ਮੈਗੀ ਸ਼ੈਗੀ ਬਣਾ ਕੇ ਲਿਆਵੇ। ਆਏ ਹਾਏ ਹਾਏ, ਕਿਆ ਮਜ਼ੇ ਆਉਣ ਇੱਥੇ ਮੈਗੀ ਸ਼ੈਗੀ ਦੇ। ਨੈਚੁਰਲ, ਮਤਲਬ ਲੁਕੀ ਛੁਪੀ, ਬਹੁਤੀ ਕੋਈ ਕਰਾਊਡ ਵਾਲੀ ਜਗ੍ਹਾ ਵੀ ਨਹੀਂ ਹੈਗੀ, ਸ਼ਾਂਤੀ ਆ ਕੁਛ। ਮਤਲਬ ਮੇਰੇ ਖਿਆਲ ਗਿਣੇ ਚੁਣੇ ਕੋਈ ਦਸ ਪੰਦਰਾਂ ਜਾਣੇ ਹੋਣਗੇ ਇੱਥੇ। ਅੱਛਾ, ਇੱਕ ਨਾ ਹੋਰ ਚੀਜ਼ ਨੋਟ ਕਰੋ, ਮੈਨੂੰ ਇੱਥੋਂ ਦੇ ਲੋਕਲ ਲੋਕਾਂ ਤੋਂ ਪਤਾ ਲੱਗਿਆ। ਇੱਕ ਆ ਜਿਹੜਾ, ਇੱਕ ਆ, ਦੂਸਰਾ ਉਹ, ਤੀਸਰਾ ਉਹ ਤੇ ਉਹ ਚਾਰ।
ਉਹ ਬਿਜਲੀ ਰੈਸਟੋਰੈਂਟ ਹੈ,
ਇਹ ਜਿਹੜੇ ਚਾਰ ਹਨ, ਇਹ ਰੈਸਟੋਰੈਂਟ ਆ ਭੂਤਾਂ ਦੇ, ਚੜੇਲਾਂ।
ਪਰ ਕਿੰਨਾ ਲਈ ਆ?
ਇਹ ਮਤਲਬ ਇੱਥੇ ਭੂਤ ਤੇ ਚੜੇਲ ਇਕੱਠੇ ਆ, ਤੇ ਉਹ ਜਿਹੜੇ ਛੋਟੇ ਛੋਟੇ ਉਹ ਕੁਵਾਰੇ ਭੂਤਾਂ ਵਾਸਤੇ ਆ।
ਆ ਮੇਰੇ ਵਰਗੇ ਚੜੇਲਾਂ ਵਾਸਤੇ।
ਇਹ ਤਿੰਨ ਇਹਦੇ ਵਰਗੀਆਂ ਚੜੇਲਾਂ ਵਾਸਤੇ ਆ ਤੇ ਆ ਭੂਤ ਚੜੇਲ ਦਾ। ਇੱਥੇ ਰਾਤੀ ਪੈਗ ਪੁਗ ਲਾਉਂਦੇ ਨੇ, ਰੈਸਟ ਕਰਦੇ ਨੇ। ਠੀਕ ਹੈ ਜੀ, ਭੰਗੜੇ ਵੀ ਪਾਉਂਦੇ, ਡੈਕ ਵੀ ਚੱਲਦਾ ਹੋਣਾ ਆ।
ਭੰਗੜੇ ਵੀ ਪਾਉਂਦੇ ਜੇ।
ਰਾਤ ਰਾਤ ਨੂੰ ਬਾਹਰ ਡਾਂਸ ਵੀ ਹੁੰਦਾ, ਉਹ
ਬਾਹਰ
ਜਿਹਨੇ
ਉਹਦੀ ਟਿਕਟ ਲੱਗ ਆ।
ਬਾਹਰ ਡਾਂਸ ਹੁੰਦਾ।
ਜੇ ਜਿਹੜੇ ਰਾਤ ਦਾ ਨਜ਼ਾਰਾ ਵੇਖਣ ਦੇ ਸ਼ੌਕੀਨ ਹੋਣ, ਉਹ ਸ਼ਾਮਾਂ ਜੀਆਂ ਨੂੰ ਇੱਥੇ ਆਉਣ, ਫਿਰ ਰਾਤੀ ਰਹਿ ਕੇ ਫਿਰ ਰਮਾਨ ਨਾਲ ਜਾਣ।
ਹਾਂ
ਕਿੰਨਾ ਲੱਗਿਆ ਮੇਰੇ ਹਿਸਾਬ ਨਾਲ ਮੀਂਹ ਵੀ ਹੋਣਾ।
ਹਾਂ, ਬੱਦਲ ਬਹੁਤ ਹੋ ਗਿਆ ਆ। ਹਾਂ, ਕਾਲਾ ਕਾਲਾ ਬੱਦਲ ਪੂਰਾ ਆਇਆ ਪਿਆ ਯਾਰ। ਅਸੀਂ ਤੇ ਨਾ ਸਵੇਰ ਦਾ ਐਵੇਂ ਮਿਸ ਕਰ ਗਏ, ਅਸੀਂ ਸਵੇਰ ਦੇ ਆਏ ਆ, ਸਵੇਰ ਦਾ ਐਵੇਂ ਮਿਸ ਕਰ ਗਏ ਆ, ਪਤਾ ਹੀ ਨਹੀਂ ਇਸ ਚੀਜ਼
ਪਤਾ ਹੀ ਨਹੀਂ ਏਡਾ ਸੋਹਣੀ ਜਗ੍ਹਾ।
ਪਤਾ ਕੀ ਸੀ ਗੱਲ ਆ?
ਦਾ।
ਜਦੋਂ ਹਵਾ ਸ਼ੁਰੂ ਹੋਈ ਨਾ ਪਿੰਡ ਠੰਡੀ, ਆਪਾਂ ਉਸ ਵੇਲੇ ਨਿਕਲੇ।
ਆ ਉਦੋਂ ਉਦੋਂ ਨਿਕਲਣਾ ਸੀ ਜਦੋਂ ਪਿੰਡ ਸ਼ੁਰੂ ਹੋ ਗਈ ਨਾ ਹਵਾ, ਉਦੋਂ ਨਿਕਲ ਜਾਂਦੇ। ਚਲੋ ਕੋਈ ਨਹੀਂ, ਦੇਰ ਆਏ ਦਰੁਸਤ ਆਏ, ਇੰਨਾ ਹੀ ਬੜਾ ਆ, ਇਹੀ ਬਹੁਤ ਆ। ਲਓ ਜੀ, ਉਹ ਸਾਹਮਣੇ ਦੇਖੋ, ਇੱਕ ਘਰ ਦੇ ਵਿੱਚ ਲਾਈਟ ਜਾਗੀ ਆ, ਉਹ ਭੂਤਾਂ ਦੀ ਗੱਡੀ ਚਲ ਗਈ ਆ। ਤੇ ਬਹੁਤ ਸੋਹਣਾ ਮੌਸਮ, ਹੋਰ ਜ਼ਿਆਦਾ ਸੋਹਣਾ ਹੋ ਗਿਆ। ਮੀਂਹ ਵੀ ਆ ਗਿਆ ਥੋੜਾ ਥੋੜਾ ਨਾ, ਮੀਂਹ ਪੈ ਰਿਹਾ ਆ। ਤੇ ਇੱਧਰ ਧਿਆਨ ਦਿਓ, ਹੋਰ ਸੋਹਣਾ ਪੰਜਾਬ, ਕਿੱਡਾ ਸੋਹਣਾ ਪੰਜਾਬ ਹੋ ਗਿਆ ਨਾ। ਕਿਆ ਸੋਹਣਾ ਮੌਸਮ ਹੋ ਗਿਆ, ਮੀਂਹ ਵਾਕਈ ਤੇਜ਼ ਹੋ ਗਿਆ ਜੀ। ਚਲਿਏ ਚਲਿਏ। ਆਉਣ ਦਾ ਨਾ ਅਸੀਂ ਭਾਵੇਂ ਲੇਟ ਆਏ ਆ, ਭਾਵੇਂ ਅਸੀਂ ਲੇਟ ਆਏ ਆ, ਪਰ ਆਉਣ ਦਾ ਮਜ਼ਾ ਆ ਗਿਆ। ਇੰਨਾ ਸੋਹਣਾ ਹਵਾ, ਇੰਨੀ ਸੋਹਣਾ ਮਤਲਬ ਮੌਸਮ ਹੋ ਗਿਆ, ਠੀਕ ਆ, ਬਹੁਤ ਮਜ਼ਾ ਆ ਗਿਆ। ਤੇ ਮੀਂਹ ਦੇ ਕਾਰਨ ਦੇਖੋ ਸਾਰੇ ਲੋਕ ਮਿੰਟੋ ਮਿੰਟ ਆਪਣੇ ਆਪਣੇ ਘਰਾਂ ਨੂੰ ਭੱਜਣ ਰਹੇ ਨੇ। ਚਲੋ ਠੀਕ ਹੈ ਜੀ, ਅੱਜ ਤੱਕ ਅੱਜ ਦਾ ਵਲੋਗ ਇੱਥੋਂ ਤੱਕ ਹੀ ਆ। ਦੇਖਦੇ ਹਾਂ ਕੁਝ ਰਸਤੇ 'ਚ ਇੰਟਰਸਟਿੰਗ ਮਿਲਾਗਾ ਤਾਂ ਦਿਖਾਵਾਂਗੇ, ਨਹੀਂ ਤੇ ਗੁੱਡ ਬਾਏ, ਸ਼ੱਬਾ ਖੈਰ, ਟਾਟਾ, ਬਾਏ ਬਾਏ। ਮੈਂ ਤੁਹਾਨੂੰ ਕਿਹਾ ਸੀ ਨਾ ਕੁਝ ਇੰਟਰਸਟਿੰਗ ਮਿਲੂਗਾ ਤਾਂ ਦਿਖਾਊਂਗਾ। ਓਏ ਹੋਏ, ਕਿੱਥੋਂ ਦੇਖੋ, ਜਿਹੜੇ ਬੱਦਲ ਦਿਖਣ ਦੇ ਸੀ ਨਾ ਆਪਾਂ ਨੂੰ, ਬਿਲਕੁਲ ਥੱਲੇ ਆ ਗਏ ਆ ਉਹ। ਕਿੰਨਾ ਕਿੰਨਾ ਸੋਹਣਾ ਮੌਸਮ ਹੋ ਗਿਆ ਆ।
ਉਹਦੇ ਵਿੱਚ ਮੈਂ ਵੜ ਗਿਆ।
ਬੱਦਲਾਂ ਦੇ ਵਿੱਚ ਤੂੰ ਵੜ ਗਿਆ ਆ। ਓਏ ਹੋਏ, ਇੱਕ ਹਨੇਰੀ ਆ ਰਹੀ, ਹਨੇਰੀ ਪੂਰੀ ਪੂਰੀ ਹਨੇਰੀ ਆ ਰਹੀ ਆ। ਅੱਛਾ, ਇੱਥੇ ਜ਼ਰੂਰ ਆਇਓ ਤੇ ਕੁਝ ਜ਼ਿਆਦਾ ਸਮਾਂ ਵੀ ਨਹੀਂਗਾ, ਮਤਲਬ ਅੰਮ੍ਰਿਤਸਰ ਤੋਂ ਇੱਕ ਸੌ ਵੀਹ ਕਿਲੋਮੀਟਰ ਪੈਂਦਾ ਹੈ ਤੇ ਹੋਸ਼ਿਆਰਪੁਰ ਤੇ ਹੋਰ ਲਾਗੇ ਹੋਏਗਾ। ਤੇ ਕੀ ਨਾਮ ਕੀ ਇਹਦਾ? ਢੋਲ ਬਾਹਾ ਡੈਮ।
ਢੋਲ ਪਾਪਾ ਆਲੂ।